ਜਿਨ੍ਹਾਂ ਨੇ ਰਾਜੀਵ ਗਾਂਧੀ ਮਾਰਿਆ ਸੀ, ਲੁੱਟਿਆ ਨਹੀਂ, ਜਦੋਂ ਉਹਨਾਂ ਨੂੰ ਛੱਡਿਆ ਜਾ ਸਕਦਾ ਤੇ ਸਾਡੇ ਸਿੰਘ ਜਿਨ੍ਹਾਂ ਨੇ ਅਠਾਈ ਅਠਾਈ ਸਾਲ, ਬੱਤੀ ਬੱਤੀ ਸਾਲ ਹੋ ਗਏ, ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਆ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇੱਕ ਸਰਸੇ ਵਾਲਾ ਸਾਧ ਜਿਹਨੇ ਇੰਨੇ ਬਲਾਤਕਾਰ ਕੀਤੇ, ਹਜੇ ਕੰਮ ਕੀਤੇ, ਉਹਨੂੰ ਮਹੀਨਾ ਨਹੀਂ ਪੈਣ ਦਿੰਦੇ, ਉਹਨੂੰ ਪਰੋਲਾਂ ਦੇ ਦਿੱਤੀਆਂ ਜਾਂਦੀਆਂ। ਜੇ delhi ਨੂੰ ਮੂੰਹ ਕਰੀਏ ਤੇ ਤਾਂ ਸਾਡੇ ਮੂਹਰੇ ਕੰਧਾਂ ਬਣ ਕੇ ਖੜ ਜਾਓ। ਜੇ ਅਸੀਂ ਆਪਦੇ chandigarh ਨੂੰ ਅਸੀਂ ਕਹੀਏ ਸਾਡਾ ਸੀਐਮ ਆ ਯਾਰ, ਸਾਡਾ ਬਣਾਇਆ ਹੋਇਆ, ਕੀ ਅਸੀਂ ਕੋਈ ਟੇਬਲ ਟੋਕ ਨਹੀਂ ਕਰ ਸਕਦੇ ਉਹਨਾਂ ਨਾਲ? ਆਪਣਾ ਮੰਨਿਆ ਹੋਇਆ ਨਾ ਮੁੱਖ ਮੰਤਰੀ, ਤਾਂ ਇਹ ਬੰਦੀ ਸਿੰਘਾਂ ਦੇ ਪੈਰਾਂ 'ਚ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬਹਿੰਦਾ ਰਿਹਾ ਪਹਿਲਾਂ ਆ ਕੇ, ਕਿ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਸਹਿਮਤੀ ਲੈ ਕੇ ਹੀ ਭਾਈ ਤੂੰ ਸੀਐਮ ਬਣਿਆ। ਜਿਹੜੀਆਂ ਫੋਰਸਾਂ ਖੜੀਆਂ, ਇਹਨਾਂ ਨੇ ਚੱਕ ਕੇ ਤੈਨੂੰ ਅੰਦਰ ਠੋਕਣਾ। ਦੇਖੋ ਜੀ, ਮੈਂ ਇੱਕ ਗੱਲ ਕਰਦਾ ਵੀ ਜਿਹੜਾ ਆਪਣਾ ਪੰਜਾਬ ਦਾ ਸੀਐਮ ਆ, ਕੀ ਮਾਂ ਦੇ ਢਿੱਡੋਂ ਸੀਐਮ ਜੰਮਿਆ ਸੀ ਉਹ? ਸਾਨੂੰ ਇਹ ਭੁਲੇਖਾ ਹੁੰਦਾ ਵੀ ਭਾਈ ਉਹ ਆਹ ਲੋਕਾਂ ਨੇ ਬਣਾਇਆ, ਜਿਹੜੇ ਆ ਸੜਕਾਂ ਤੇ ਬੈਠੇ ਆ, ਇਹ ਸੀਐਮ ਸਾਡਾ ਹੀ ਬਣਾਇਆ ਹੋਇਆ। ਤੇ ਅਸੀਂ ਕੋਈ ਸੀਐਮ ਦਾ ਕੋਈ ਹਮਕੋ ਤੁਮਕੋ ਥੋੜੀ ਕਰਨ ਜਾਣੀ, ਉਹਦੇ ਨਾਲ ਗੱਲ ਹੀ ਕਰਨਾ ਚਾਹੁੰਦੇ ਆ ਵੀ ਭਾਈ ਆਹ ਸਾਡੀ ਗੱਲਬਾਤ ਆ, ਸਾਨੂੰ ਇਹਦਾ ਕੋਈ ਜਵਾਬ ਦੇ ਦਿਓ, ਸਾਨੂੰ ਕੋਈ ਮਾੜਾ ਮੋਟਾ ਇਹਦਾ ਹੱਲ ਦੱਸ ਦਿਓ। ਕੋਈ ਅਸੀਂ ਇਹ ਤਾਂ ਹੈ ਨਹੀਂ ਕੋਈ ਹਥਿਆਰਬੰਦ, ਕੋਈ ਹਥਿਆਰ ਚੱਕੀ ਫਿਰਦੇ ਆ, ਸਿਰਫ ਆਪਣੀਆਂ ਸੇਫਟੀਆਂ ਦੇ ਲਈ ਬਹੁਤੇ ਸਿੰਘਾਂ ਕੋਲੋਂ ਝੰਡੇ ਆ ਜਾਂ ਜਿਹੜੇ ਅੰਮ੍ਰਿਤਧਾਰੀ ਸਿੰਘ ਆ ਉਹਨਾਂ ਕੋਲੋਂ ਸ਼ਸਤਰ ਹੈਗੇ ਆ, ਹਨਾ। ਤੇ ਉਹ ਕਿਹੜਾ ਮਾਂ ਦਾ ਪੁੱਤ ਵੀ ਢਿੱਡੋਂ ਹੀ ਸੀਐਮ ਜੰਮਿਆ ਸੀ? ਇਹਨਾਂ ਲੋਕਾਂ ਨੇ ਬਣਾਇਆ। ਤੇ ਇੱਕ ਗੱਲ ਤਾਂ ਕਰ ਹੀ ਸਕਦਾ। ਹੁਣ ਜੇ ਸਾਡੇ ਪੰਜਾਬ ਦਾ ਕੋਈ ਸੀਐਮ ਹੈਗਾ ਤੇ ਅਸੀਂ ਭਾਈ ਉਹਦੇ ਨਾਲ ਗੱਲ ਕਰਾਂਗੇ, ਹੁਣ ਪਾਕਿਸਤਾਨ ਥੋੜੀ ਜਾਵਾਂਗੇ ਉੱਥੋਂ ਦੁਬਾਰਾ ਗੱਲ ਕਰਨ। ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਕਿਉਂ ਆ? ਜਦੋਂ ਦਾ ਮਰਨਾ ਆ, ਜਦੋਂ ਆ ਇੱਥੇ ਲੜਨ ਵਾਲੇ ਮਰਨ ਵਾਲੇ ਵੀ ਸਾਡੇ ਮੂਹਰੇ ਕਰਨੇ ਮੁੜ ਕੇ ਇਹਨਾਂ ਨੇ ਪੱਗਾਂ ਵਾਲਿਆਂ ਤੋਂ ਪੱਗਾਂ ਵਾਲੇ ਮਰਵਾਉਣੇ ਪਹਿਲਾਂ ਤਾਂ, ਤੁਹਾਡੀ ਵਾਰੀ ਤਾਂ ਬਾਅਦ ਚੋਂ ਆਊ ਸਾਡੇ ਤੱਕ। ਸਾਡੇ ਪੱਗਾਂ ਵਾਲਿਆਂ ਨਾਲ ਪੱਗਾਂ ਵਾਲੇ ਮਰਵਾਉਣੇ ਪਹਿਲਾਂ ਇਹਨਾਂ ਨੇ। ਤੇ ਗੱਲ ਇਹ ਆ ਵੀ ਜਦੋਂ ਤੱਕ ਹੀ ਜਿਨ੍ਹਾਂ ਨੇ ਰਾਜੀਵ ਗਾਂਧੀ ਮਾਰਿਆ ਸੀ, ਲੁੱਟਿਆ ਨਹੀਂ, ਤਾਮਿਲਨਾਡੂ ਵਾਲਿਆਂ ਨੇ, ਜਦੋਂ ਉਹਨਾਂ ਨੂੰ ਛੱਡਿਆ ਜਾ ਸਕਦਾ ਤੇ ਸਾਡੇ ਸਿੰਘ ਜਿਨ੍ਹਾਂ ਨੇ ਅਠਾਈ ਅਠਾਈ ਸਾਲ, ਬੱਤੀ ਬੱਤੀ ਸਾਲ ਹੋ ਗਏ, ਜਿਨ੍ਹਾਂ ਨੇ ਸਜ਼ਾ ਡਬਲ ਡਬਲ ਤੋਂ ਕਈ ਹੁਣ ਜਿਹੜੀ ਆਪਣੀ ਪੂਰੀ ਕਰ ਲਈ ਆ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇੱਕ ਸਰਸੇ ਵਾਲਾ ਸਾਧ ਜਿਹਨੇ ਇੰਨੇ ਬਲਾਤਕਾਰ ਕੀਤੇ, ਹਜੇ ਕੰਮ ਕੀਤੇ, ਸਾਡੀਆਂ ਮਾਵਾਂ ਭੈਣਾਂ ਬੈਠੀਆਂ ਇੱਥੋਂ, ਮੈਂ ਨਹੀਂ ਕਹਿ ਸਕਦਾ ਉਹ, ਉਹਨੂੰ ਮਹੀਨਾ ਨਹੀਂ ਪੈਣ ਦਿੰਦੇ, ਉਹਨੂੰ ਪਰੋਲਾਂ ਦੇ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਪਰੋਲਾਂ ਦੇ ਦਿੱਤੀਆਂ ਜਾਂਦੀਆਂ। ਤੇ ਸਾਡੇ ਲਈ ਸਿੱਖਾਂ ਲਈ ਕਾਨੂੰਨ ਕਿਉਂ ਨਹੀਂ ਹੈਗਾ? ਇੱਕ ਆ chandigarh ਵੀ ਸਾਡਾ, delhi ਵੀ ਸਾਡੀ, ਅਠਾਰਾਂ ਅਠਾਰਾਂ ਵਾਰੀ ਜਿੱਤੀ ਅਸੀਂ। ਜੇ delhi ਨੂੰ ਅਸੀਂ ਮੂੰਹ ਮਰੀਏ ਮੂੰਹ ਕਰੀਏ ਤੇ ਤਾਂ ਸਾਡੇ ਮੂਹਰੇ ਕੰਧਾਂ ਬਣ ਕੇ ਖੜ ਜਾਓ। ਜੇ ਅਸੀਂ ਆਪਦੇ chandigarh ਨੂੰ ਅਸੀਂ ਕਹੀਏ ਸਾਡਾ ਸੀਐਮ ਆ ਯਾਰ, ਸਾਡਾ ਬਣਾਇਆ ਹੋਇਆ, ਕੀ ਅਸੀਂ ਉਹਦੇ ਨਾਲ ਕੋਈ ਯਾਰ ਬਹਿ ਕੇ ਗੱਲ ਨਹੀਂ ਕਰ ਸਕਦੇ? ਕੋਈ ਟੇਬਲ ਟੋਕ ਨਹੀਂ ਕਰ ਸਕਦੇ ਉਹਨਾਂ ਨਾਲ? ਸਾਡਾ ਹੀ ਬਣਾਇਆ ਹੋਇਆ। ਪਰ ਉਹਦੇ ਲਈ ਵੀ ਇਹ ਸ਼ਰਮ ਵਾਲੀ ਗੱਲ ਆ। ਸਭ ਤੋਂ ਵੱਡੀ ਇਹ ਗੱਲ ਦੱਸਦਾ, ਜਦੋਂ ਇਹ ਜੇ ਬੰਦੀ ਸਿੰਘ, ਜੇ ਮੰਨ ਲਓ ਵੀ ਇਹ ਆਪਣਾ ਮੰਨਿਆ ਹੋਇਆ ਨਾ ਮੁੱਖ ਮੰਤਰੀ, ਤਾਂ ਇਹ ਬੰਦੀ ਸਿੰਘਾਂ ਦੇ ਪੈਰਾਂ 'ਚ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬਹਿੰਦਾ ਰਿਹਾ ਪਹਿਲਾਂ ਆ ਕੇ। ਅਸੀਂ ਪਹਿਲ ਦੇ ਆਧਾਰ ਤੇ ਜੇ ਸਾਡੀ ਸਰਕਾਰ ਆਉਂਦੀ ਆ, ਅਸੀਂ ਬੰਦੀ ਸਿੰਘਾਂ ਦੀ ਗੱਲ ਰੱਖਾਂਗੇ।
ਅਸੀਂ ਮਤੇ ਪਾਵਾਂਗੇ ਇੱਥੋਂ, ਸਾਡੀ ਸਰਕਾਰ ਮਤੇ ਪਾਊਗੀ। ਤੇ ਅੱਜ ਕਿੱਥੇ ਉਹ bhagwantmann, ਅੱਜ ਕਿੱਥੇ ਆ? ਪੁਰਾਣੀਆਂ ਫੋਟੋਆਂ ਤੁਸੀਂ ਸੋਸ਼ਲ ਮੀਡੀਆ ਤੇ ਅੱਜ ਵੀ ਕੱਢ ਕੇ ਦੇਖ ਲਓ, ਉਹਨਾਂ ਸਿੰਘਾਂ ਦੇ ਪੈਰਾਂ 'ਚ, ਉਹਨਾਂ ਉਹਨਾਂ ਸਿੰਘਾਂ ਦੇ ਪਰਿਵਾਰਾਂ ਦੀ ਉਸ ਪੰਜਾਬ ਦੀ ਸਹਿਮਤੀ ਲੈ ਕੇ ਹੀ ਉਹ ਸੀਐਮ ਬਣਿਆ। ਇਹ ਗੱਲ ਸਮਝਣੀ ਪੈਣੀ ਹੈ ਉਸ ਨੂੰ, bhagwantmann ਨੂੰ ਇਹ ਚੀਜ਼ ਸੋਚ ਲਵੇ ਕਿ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਸਹਿਮਤੀ ਲੈ ਕੇ ਹੀ ਭਾਈ ਤੂੰ ਸੀਐਮ ਬਣਿਆ। ਬਾਕੀ ਟਾਈਮ ਥੋੜਾ ਹੀ ਆ, ਜਿਹੜੀਆਂ ਫੋਰਸਾਂ ਖੜੀਆਂ ਇਹਨਾਂ ਨੇ ਚੱਕ ਕੇ ਤੈਨੂੰ ਅੰਦਰ ਠੋਕਣਾ। ਜਿਨ੍ਹਾਂ ਤੋਂ ਅੱਜ ਤੂੰ ਸਾਡੇ ਮੂਹਰੇ ਕੰਧ ਬਣ ਕੇ ਖੜਾਉਣਾ, ਦੇਖੋ ਇਹਨਾਂ ਨਾਲ ਤਾਂ ਸਾਡਾ ਕੋਈ ਰੌਲਾ ਨਹੀਂ ਗਾ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ। ਸਿਰਫ ਸਾਡਾ ਤਾਂ ਰੌਲਾ ਇਹ ਆ ਵੀ ਸਰਕਾਰ ਨਾਲ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਇਹੋ ਜਿਹੇ ਕੀ ਗੁਨਾਹ ਕਰ ਲਏ ਦੇਸ਼ ਦੇ ਲਈ। ਅਠਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਸਿੱਖ ਕੌਮ ਨੇ ਦਿੱਤੀਆਂ। ਜਦੋਂ ਵੀ ਕਿਤੇ ਲੋੜ ਪੈਂਦੀ ਆ, ਕੋਈ ਹੜ੍ਹ ਆ ਗਿਆ, ਕੋਈ ਕਰੋਨਾ ਆ ਗਿਆ, ਸਿੱਖ ਕੌਮ ਸਭ ਤੋਂ ਅੱਗੇ ਹੋ ਗਏ। ਸਿੱਖ ਕੌਮ ਉਹ ਆ, ਜਦੋਂ ਕਿਤੇ ਮੰਨ ਲਓ ਵੀ ਜਦੋਂ ਕਿਤੇ ਕਿਸੇ ਚੀਜ਼ ਦੀ ਭੀੜ ਪੈਂਦੀ ਆ ਨਾ, ਜਿਹੜੀਆਂ ਹੋਰ ਹੋਰ ਲੋਕ ਆ ਜਿਹੜੇ ਇੰਡਸਟਰੀ ਵਾਲੇ ਜਾਂ ਵੱਡੇ ਵੱਡੇ ਧਨਾੜ, ਉਹ ਆਪਣੀ ਦਸ ਰੁਪਏ ਵਾਲੀ ਜਾਂ ਵੀਹ ਰੁਪਏ ਵਾਲੀ ਬੋਤਲ ਦਾ ਮੁੱਲ ਵੀ ਸੌ ਸੌ ਰੁਪਏ ਕਰ ਦਿੰਦੇ ਆ। ਤੇ ਖਾਲਸਾ ਉਹ ਕੌਮ ਆ ਜਿਹੜਾ ਸੌ ਤੋਂ ਦੋ ਸੌ ਰੁਪਏ ਦਾ ਉਹ ਪਾਣੀ ਲੈ ਕੇ ਜਿਹੜਾ ਫ੍ਰੀ ਲੰਗਰ ਲਾਉਂਦਾ, ਤਾਂ ਉਹ ਤੁਹਾਨੂੰ ਵੀ ਲਾਉਂਦਾ। ਤੇ ਉਹ ਲੰਗਰ ਇਕੱਲਾ ਸਾਡੇ ਲਈ ਨਹੀਂ ਹੁੰਦਾ, ਉਹ ਅਸੀਂ ਆਪਣੇ ਦੁਸ਼ਮਣ ਨੂੰ ਵੀ ਖਵਾਉਣੇ ਆ। ਜੇ ਇੱਥੇ ਕੋਈ ਲੰਗਰ ਆਉਂਦਾ ਜਿੱਥੇ ਅਸੀਂ ਛਕਦੇ ਆ, ਸਾਡੇ police ਵਾਲੇ ਵੀਰ ਭਰਾ, ਸਾਡੀਆਂ ਭੈਣਾਂ ਵੀ ਉੱਥੋਂ ਛਕਦੀਆਂ। ਕਿਤੇ ਲੰਗਰ ਤੋਂ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ। ਭਾਵੇਂ ਸਾਡੇ ਸਿੰਘ ਜ਼ਖਮੀ ਹੋਏ ਹੋਣ, ਤੁਸੀਂ ਡਾਂਗਾ ਮਾਰੋ ਉਹਨਾਂ ਦੇ, ਉਹਨਾਂ ਦੇ ਗੋਲੀਆਂ ਮਾਰੋ, ਸਾਡੇ ਜ਼ਖਮੀ ਸਿੰਘ ਵੀ ਤੁਹਾਨੂੰ ਲੰਗਰ ਛਕਾਉਣਗੇ, ਕਦੇ ਲੰਗਰ ਚੋਂ ਨਹੀਂ ਮੋੜਦੇ। ਹਰ ਲੰਗਰ ਵਿੱਚ ਆ ਕੇ ਬਹਿ ਜੀ, ਭੁੱਖਾ ਨਹੀਂ ਜਾਣ ਦਿੰਦੇ। ਲੰਗਰ ਵਿੱਚ ਆ ਕੇ ਬਹਿ ਜੀ, ਭੁੱਖਾ ਨਹੀਂ ਜਾਣ ਦਿੰਦੇ। ਟੱਕਰੇਗਾ ਰਣ ਵਿੱਚ ਜਿੱਦਣ, ਸੁੱਕਾ ਨਹੀਂ ਜਾਣ ਦਿੰਦੇ। ਟੱਕਰੇਗਾ ਰਣ ਵਿੱਚ ਜਿੱਦਣ, ਸੁੱਕਾ ਨਹੀਂ ਜਾਣ ਦਿੰਦੇ। ਉਹ ਗਿੱਦੜ ਨਹੀਂ ਪਾਉਂਦੇ ਹੁੰਦੇ, ਉਹ ਘੇਰਾ ਵੇ ਸ਼ੇਰਾਂ ਨੂੰ, ਪਰਖਣ ਦੀ ਕਰੀ ਨਾ ਗਲਤੀ ਸਿੰਘਾਂ ਦੇ ਜੇਰੇ ਨੂੰ, ਪਰਖਣ ਦੀ ਕਰੀ ਨਾ ਗਲਤੀ ਸਿੰਘਾਂ ਦੇ ਜੇਰਾਂ ਨੂੰ। ਪਰਖਣ ਦੀ ਗਲਤੀ ਨਾ ਕਰੋ, ਚਾਹੇ ਅਸੀਂ ਮੁੱਠੀ ਭਰ ਚਾਰ ਸਿੰਘ ਹੋਈਏ, ਅਸੀਂ ਤੁਹਾਡੇ ਤੇ ਵਾਧਾ ਨਹੀਂ ਕਰਾਂਗੇ, ਅਸੀਂ ਵਾਧਾ ਨਹੀਂ ਕਰਦੇ। ਪਰ ਚਮਕੌਰ ਸਾਹਿਬ ਵੀ ਚੱਲ ਗਏ ਉੱਥੇ, ਅਸੀਂ ਭਾਵੇਂ ਚਾਰ ਹੋਈਏ, ਅਸੀਂ ਤੁਹਾਡੇ ਤੇ ਵਾਧਾ ਨਹੀਂ ਕਰਦੇ। ਪਰ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਫਿਰ ਸਾਡੇ ਸਿੰਘ ਉਹ ਫਿਰ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਪਰ ਅਸੀਂ ਤੁਹਾਡੇ ਨਾਲ ਟਕਰਾਅ ਨਹੀਂ ਕਰਦੇ, ਪਰ ਜੇ ਤੁਸੀਂ ਸਾਡੇ ਨਾਲ ਕਰੋਗੇ ਫਿਰ ਸਾਡੇ ਤੋਂ ਕੋਈ ਵੀ ਪਿੱਛੇ ਨਹੀਂ ਹਟੂਗਾ।
ਦੋ ਸਾਲ ਹੋ ਗਏ ਸਤਨਾਮ ਪੈ ਨੂੰ।
ਦੋ ਸਾਲ ਹੋ ਗਏ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਦਿਆਂ ਨੂੰ। ਇੱਥੇ ਜਿਹੜਾ ਵਾਈਪੀਐਸ ਚੌਂਕ ਦੇ ਵਿੱਚ ਮੋਰਚਾ ਲੱਗਿਆ, ਜਿਹੜੇ ਡੇਲੀ ਸਾਡੇ ਉੱਥੇ ਮੁਲਾਜ਼ਮ ਆਉਂਦੇ ਆ, ਸਾਡੀਆਂ ਭੈਣਾਂ police police 'ਚ ਸਾਡੀਆਂ ਭੈਣਾਂ, ਉਹ ਵੀ ਸਾਡੇ ਕੋਲ ਲੰਗਰ ਛਕਦੀਆਂ, ਉਹ ਵੀ ਸਾਡੇ ਕੋਲੇ ਭੈਣ ਭਰਾਵਾਂ ਨੂੰ ਆਉਂਦੇ ਆ। ਉਹਨਾਂ ਨੂੰ ਕਦੇ ਪੁੱਛ ਕੇ ਦੇਖ ਲਿਓ ਵੀ ਮੋਰਚੇ ਵਾਲਿਆਂ ਨੇ ਤੁਹਾਡੇ ਨਾਲ ਕਦੇ ਹਮਕੋ ਤੁਮਕੋ ਕੀਤੀ ਆ, ਕਦੇ ਲੜਾਈ ਕੀਤੀ ਆ? ਲੰਗਰ ਦੇ ਵਿੱਚ police ਵਾਲੇ ਵੀਰ ਭਰਾ ਸਾਡੇ ਪ੍ਰਸ਼ਾਦਾ ਛਕਦੇ ਸਾਡੇ ਕੋਲੇ, ਸਾਡੇ ਕੋਲੇ ਟਾਇਲਟ ਬਾਥਰੂਮ ਆ, ਉੱਥੇ ਆਉਂਦੇ ਆ ਜਦੋਂ ਉਹਨਾਂ ਨੂੰ ਲੋੜ ਪੈਂਦੀ ਆ। ਸਾਡੀਆਂ ਭੈਣਾਂ ਆਉਂਦੀਆਂ, ਅਸੀਂ ਉਹਨਾਂ ਨੂੰ ਸਾਡੀਆਂ ਆਪਦੀਆਂ ਭੈਣਾਂ, ਸਾਡਾ ਆਪਦਾ ਪਰਿਵਾਰ ਅਸੀਂ ਐ ਸਮਝੀਦਾ ਸੀ, ਕਦੇ ਦੁਸ਼ਮਣ ਨਹੀਂ ਸਮਝਿਆ। ਤੇ ਕਿਰਪਾ ਕਰਕੇ ਸਾਡੇ ਕਈ police ਵਾਲੇ ਇਹੋ ਜਿਹੇ ਵੀਰ ਵੀ ਹੈਗੇ ਆ ਜਿਹੜੇ ਪਤਾ ਨਹੀਂ ਕਿਉਂ ਸਾਡੇ ਨਾਲ ਬਹੁਤ ਖੁੰਦਕ ਵੀ ਕੱਢਦੇ ਆ, ਪਰ ਏਦਾਂ ਨਾ ਕਰਿਆ ਕਰੋ। ਅਸੀਂ ਵੀ ਅਸੀਂ ਕੋਈ ਇੱਥੋਂ ਕਮਾਈਆਂ ਨਹੀਂ ਕਰਦੇ, ਅਸੀਂ ਉਹਨਾਂ ਲਈ ਖੜੇ ਆ। ਉਹਨਾਂ ਨੇ ਲੜਾਈ ਤੁਹਾਡੇ ਲਈ ਵੀ ਲੜੀ ਆ, ਉਹਨਾਂ ਦੀ ਲੜਾਈ ਤੁਹਾਡੇ ਲਈ ਵੀ ਲੜੀ ਆ। ਭਰਾਵੋ, ਕਿਤੇ ਸੋਚ ਕੇ ਦੇਖਿਓ। ਇੰਨੀਆਂ ਗੱਲਾਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।